ਸੋ ਅੱਜ ਅਸੀਂ ਸਾਰੇ ਜੀਕੇ ਵੈਲੀ ਦੇ ਵਿੱਚ ਇਕੱਠੇ ਹੋਏ ਆ, ਜਿਹੜੀਆਂ ਵਾਜਬ ਮੰਗਾਂ ਲੁੱਟ ਤੰਤਰ ਦੇ ਖਿਲਾਫ, ਉਹਨਾਂ ਨੂੰ ਲੈ ਕੇ। ਵਾਜਬ ਮੰਗ ਕੀ ਆ? ਕਿਸੇ ਦਾ ਸੌ ਗਜ ਦਾ ਜੀਕੇ ਵੈਲੀ ਦੇ ਵਿੱਚ ਪਲਾਟ ਆ ਤੇ ਜਦੋਂ ਉਹ ਆਪਣਾ ਘਰ ਬਣਾਉਣ ਲੱਗਦਾ, ਕਹਿੰਦੇ ਕੱਢ ਰੁਪਈਆ ਪੰਦਰਾਂ ਲੱਖ, ਕਿਸੇ ਨੂੰ ਕਹਿੰਦੇ ਆ ਕੱਢ ਅਠਾਰਾਂ ਲੱਖ, ਕਿਸੇ ਨੂੰ ਕਹਿੰਦੇ ਆ ਕੱਢ ਬਾਰਾਂ ਲੱਖ, ਜਿਹੜਾ ਕਿ ਕਾਨੂੰਨ ਦੇ ਅਨੁਸਾਰ ਬਿਲਕੁਲ ਨਹੀਂ ਹੈਗਾ। ਇਹ ਸਤਿਕਾਰਯੋਗ ਜਿਨ੍ਹਾਂ ਦੇ ਇੱਥੇ ਪਲਾਟ ਹੈਗੇ ਆ, ਇਹ ਗਲਾਡਾ ਜਾਏ। ਗਲਾਡਾ ਨੇ ਗ੍ਰੀਨ ਸਿਗਨਲ ਦਿੰਦੇ ਹੋਏ ਕਿਹਾ ਵੀ ਤੁਸੀਂ ਇੱਕ ਪੈਸਾ ਨਹੀਂ ਦੇਣਾ, ਉਹ ਲੈਣ ਦਾ ਹੱਕਦਾਰ ਨਹੀਂਗਾ ਗੁਲਸ਼ਨ ਜੀਕੇ ਵੈਲੀ ਵਾਲਾ। ਉਸ ਤੋਂ ਬਾਅਦ 'ਚ ਸਮੇਂ ਦੇ ਹਾਕਮੀ ਲੋਕਾਂ ਕੋਲੇ ਜਾਏ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਪੰਚਾਂ ਦਾ ਕਿਹਾ ਸਿਰ ਮੱਥੇ ਪਨਿਆਲਾ ਉੱਥੇ ਦਾ ਉੱਥੇ, ਕੰਮ ਨਹੀਂ ਬਣਿਆ। ਇਸ ਕਰਕੇ ਅੱਜ ਆਪੋਜੀਸ਼ਨ ਕਾਂਗਰਸ ਪਾਰਟੀ ਇਸ ਦਿੱਕਤ ਤੇ ਪਰੇਸ਼ਾਨੀ ਦਾ ਹੱਲ ਕਰਨ ਵਾਸਤੇ ਸਿਮਰਜੀਤ ਬੈਂਸ ਆਇਆ। ਮੈਂ ਇਹਨਾਂ ਨੂੰ ਯਕੀਨ ਦਿਵਾਇਆ ਵੀ ਪਹਿਲਾ ਨੰਬਰ ਤਾਂ ਗੁਲਸ਼ਨ ਬਾਊ ਨੂੰ ਮੈਂ ਮਨਾ ਲੈਣਾ ਵੀ ਹਟ ਜਾ ਯਾਰ, ਠੱਗੀਆਂ ਬੰਦ ਕਰ, ਨਹੀਂ ਚੱਲਣੀ ਤੇਰੀ ਗੱਲ। ਇਹ ਨਹੀਂ ਮੰਨੂਗਾ ਤਾਂ ਫਿਰ ਸੀਏ ਮਾਨਯੋਗ ਜਿਹੜੇ ਗਲਾਡਾ ਦੇ ਆ, ਉਹਨਾਂ ਦੇ ਦਫ਼ਤਰ ਦੇ ਬਾਹਰ ਡੈਮੋਕ੍ਰੈਟਿਕ ਵੇ ਦੇ ਨਾਲ ਧਰਨੇ ਤੇ ਬੈਠਾਂਗੇ। ਉਹਨਾਂ ਨੂੰ ਆਪਣਾ ਦੁੱਖ ਤੇ ਦਰਦ ਦੱਸਾਂਗੇ ਵੀ ਅਸੀਂ ਪੈਸੇ ਸਾਡੀ ਕਿਰਤ ਕਮਾਈ ਆ, ਹਰਾਮ ਦੇ ਨਹੀਂ ਹੈਗੇ ਪੈਸੇ, ਤੇ ਅਸੀਂ ਦੁਆਨੀ ਨਹੀਂ ਦੇਣੀ। ਨਿਯਮਾਂ ਅਨੁਸਾਰ ਤੇ ਕਾਨੂੰਨ ਅਨੁਸਾਰ ਬਣਦੇ ਉਹ ਜ਼ਰੂਰ ਦਵਾਂਗੇ। ਜੇ ਕੋਈ ਧੱਕੇਸ਼ਾਹੀ ਦੇ ਨਾਲ ਕਵੇ, ਕੋਈ ਗੋਲੀਆਂ ਚਲਾ ਕੇ ਕਵੇ, ਤੇ ਅਸੀਂ ਭਗਤ ਸਿੰਘ ਵਾਲੇ ਆ, ਗਾਂਧੀ ਜੀ ਦਾ ਸਤਿਕਾਰ ਜ਼ਰੂਰ ਕਰਦੇ ਆ, ਅਸੀਂ ਭਗਤ ਸਿੰਘ ਵਾਲੇ ਆ, ਫਿਰ ਅਸੀਂ ਜਵਾਬ ਮੂੰਹ ਤੋੜਵਾਂ ਦੇਣਾ ਜਾਣਦੇ ਹਾਂ।
ਅੱਛਾ ਬੈਂਸ ਸਾਹਿਬ, ਜਿਮਨੀ ਚੋਣ ਅ, ਜਿਹੜੀ ਹੈ ਤਰਨਤਾਰਨ ਦੀ ਹੈ, ਇਹਨੂੰ ਲੈ ਕੇ ਕਿਸ ਤਰੀਕੇ ਦੀ ਕਾਂਗਰਸ ਪਾਰਟੀ ਵੱਲੋਂ ਤਿਆਰੀਆਂ? ਕਿਉਂਕਿ ਇਹ ਕਿਹਾ ਵੀ ਜਾ ਰਿਹਾ ਕਿ ਕਾਂਗਰਸ ਪਾਰਟੀ ਵੀ ਇਸ ਵਾਰ ਅ, ਜੀ ਤੋੜ ਦੀ ਜਿਹੜੀ ਮਿਹਨਤ ਦੇ ਨਾਲ ਸੀਟ ਜਿੱਤਣ ਦਾ ਯਤਨ ਕਰੇਗੀ।
ਕੱਟ ਲਾ ਦੇ।
ਸੋ ਇਹ ਤਾਂ ਅ, ਛੋਟੇ ਵੀਰ, ਇਹ ਤਾਂ ਚਿੱਟੇ ਦਿਨ ਵਾਂਗ ਸਾਫ਼ ਤੇ ਸਪਸ਼ਟ ਆ। ਤੁਸੀਂ ਰਿਜ਼ਲਟ ਲੋਕ ਸਭਾ ਵਾਲਾ ਦੇਖ ਲਓ, ਅਸੀਂ ਸੱਤ ਜਿੱਤੀਆਂ, ਝਾੜੂ ਕੋਲੇ ਦੋ ਹੈਗੀਆਂ। ਸੱਤ ਦਾ ਮਤਲਬ ਕੀ ਆ ਵੀ ਅਸੀਂ ਤਕਰੀਬਨ ਸੱਤਰ ਬਹੱਤਰ ਪਰਸੈਂਟ ਵੋਟ ਦੇ ਉੱਤੇ ਕਾਂਗਰਸ ਪਾਰਟੀ ਜਿੱਤ ਦੇ ਝੰਡੇ ਗੱਡ ਕੇ ਆਈ ਆ ਦੋ ਹਜ਼ਾਰ ਚੌਵੀ ਚ। ਦੋ ਹਜ਼ਾਰ ਸਤਾਈ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਮਨ ਬਣਾ ਲਿਆ ਹੋਇਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਆ। ਰਹਿ ਗਈ ਗੱਲ ਬਾਈ ਇਲੈਕਸ਼ਨ ਦੀ, ਬਾਈ ਇਲੈਕਸ਼ਨ ਦੇ ਵਿੱਚ ਸਾਡਾ ਕੈਂਡੀਡੇਟ ਬੜਾ ਵਧੀਆ, ਜਿਹੜਾ ਕੱਲ ਪਾਰਟੀ ਨੇ ਅਨਾਉਂਸ ਕੀਤਾ, ਤੇ ਅਸੀਂ ਸਾਰੇ ਸ- ਜੀ ਤੋੜ ਮਿਹਨਤ ਕਰਕੇ ਬਾਈ ਇਲੈਕਸ਼ਨ ਜਿਹੜੀ ਉਹ ਬਾਬਾ ਕਿਰਪਾ ਕਰੇ, ਗੁਰੂ ਰਾਮਦਾਸ ਸਾਹਿਬ ਦੀ ਅਪਾਰ ਬਖਸ਼ਿਸ਼, ਕਿਉਂਕਿ ਉਧਰ ਗੁਰੂ ਰਾਮਦਾਸ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਤੇ ਅਸੀਂ ਜਿੱਤ ਦੇ ਝੰਡੇ ਗੱਡ ਕੇ ਆਵਾਂਗੇ।
ਅੱਛਾ, ਇਹ ਇੱਕ ਰਾਜ ਸਭਾ ਸੀਟ ਨੂੰ ਲੈ ਕੇ ਵੀ ਆ ਰਿਹਾ ਕਿ ਪ੍ਰੈਜ਼ੀਡੈਂਟ ਗਰੁੱਪ ਦੇ ਮਾਲਕ ਜਿਹੜੇ
ਨਹੀਂ, ਹਜੇ ਕਨਫਰਮ ਤਾਂ ਨਹੀਂ ਹੋਇਆ, ਉਹ ਤਾਂ ਇੱਕ ਮੀਡੀਆ ਹੈਗੀ ਆ ਪਰਸੈਪਸ਼ਨ।
ਚਰਚਾਵਾਂ ਨੇ, ਅਗਰ ਨਾਮ ਸਾਹਮਣੇ ਆ ਜਾਂਦਾ ਤਾਂ?
ਚਰਚਾਵਾਂ।
ਤੋ ਦੇਖੋ, ਇੱਕ ਅ, ਸਨਅਤਕਾਰ ਉਹਨੂੰ ਭੇਜਣ ਲੱਗਿਆ ਤੇ ਉਹਦੇ ਪਿੱਛੇ ਕੀ ਆ? ਉਹਦੇ ਪਿੱਛੇ ਬੜਾ ਕੁਛ ਹੈ, ਕਿਉਂਕਿ ਰਜਿੰਦਰ ਗੁਪਤਾ ਜੀ ਬੜੇ ਵੱਡੇ ਸਨਅਤਕਾਰ ਹੈਗੇ ਆ। ਉਹਨਾਂ ਨੂੰ ਰਾਜ ਸਭਾ 'ਚ ਭੇਜਣਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੇ ਕਿਹੜੇ ਮੈਨੇਜਮੈਂਟ ਕੀਤੇ ਆ ਉਹਦੇ ਨਾਲ, ਉਹਦੇ ਤੋਂ ਕਿਹੜੇ ਕਿਹੜੇ ਪੂਰੇ ਕਰਾਉਣੇ ਆ, ਇਹ ਵਿਚਾਰਨ ਦੀ ਗੱਲ ਆ। ਇਹ ਐਵੇਂ ਨਹੀਂ ਅੰਨਾ ਵੰਡੇ ਸੀਰਨੀਆਂ ਤੇ ਮੁੜ ਮੁੜ ਘਰਦਿਆਂ ਨੂੰ, ਇਹ ਐਵੇਂ ਨਹੀਂ ਵੱਡਿਆਂ ਨੂੰ ਸੀਰਨੀਆਂ ਪੈਂਦੀਆਂ, ਉਹਨਾਂ ਦੇ ਕੋਲੋਂ ਕੋਈ ਨਾ ਕੋਈ ਪੱਕ ਪਕਾ ਪਹਿਲਾਂ ਕਰਵਾਇਆ ਗਿਆ।
ਬੈਂਸ ਸਾਹਿਬ, ਕਲੋਨੀ ਵਾਲਿਆਂ ਦੇ ਉੱਤੇ ਜਿਸ ਤਰ੍ਹਾਂ ਗੋਲੀ ਚਲਾਈ ਗਈ ਹੈ, ਡਰਾਇਆ ਗਿਆ ਇਹਨਾਂ ਨੂੰ, ਕੀ ਲੱਗਦਾ ਵੀ ਇਸ ਕਲੋਨਾਈਜ਼ਰ ਨੂੰ ਕਿਸ ਬੰਦੇ ਦੀ ਸ਼ਹਿ ਦੇ ਉੱਤੇ ਕੰਮ ਹੋ ਰਿਹਾ?
ਯਾਰ ਅਸੀਂ ਅਸੀਂ ਡਰਨ ਵਾਲੇ ਨਹੀਂ। ਮੈਂ ਕਿਉਂ ਆਇਆ ਇੱਥੇ? ਹੁਣ ਚਲਾਵੇ ਖਾਂ ਗੋਲੀ, ਇਹ ਘਰ ਵੀ ਬਣਾਉਣਗੇ, ਇਹ ਚਾਰ ਦੀਵਾਰੀਆਂ ਵੀ ਕਰਨਗੇ, ਇਹ ਕੋਠੀ ਵੀ ਪਾਉਣਗੇ, ਚਲਾਵੇ ਗੋਲੀ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਚਾਰਨ ਕਰਕੇ ਗਿਆ, ਚੂੰਕਾ ਰਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ। ਸੁਲ੍ਹਾ ਸਫਾਈ ਦੇ ਦਰਵਾਜ਼ੇ ਬੰਦ ਹੋ ਜਾਣ ਤੇ ਫਿਰ ਚੰਡੀ ਜਿਹੜੀ ਮਿਆਨ ਚੋਂ ਖਿੱਚ ਲੈਣੀ ਚਾਹੀਦੀ ਹੈ।
ਸਰ, ਇਹਨਾਂ ਦੀ ਇਹਨਾਂ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ ਹੈ? ਇੰਨੇ ਲੋਕ ਨੇ ਇਕੱਠੇ ਹੋ ਕੇ ਲਗਾਤਾਰ ਕਦੀ ਕਿਸੇ ਕੋਲ ਜਾ ਰਹੇ, ਕਦੀ, ਔਰ ਮਾਮਲਾ ਪੁਰਾਣਾ ਹੁੰਦਾ ਜਾ ਰਿਹਾ ਹੈ।
ਬੜੇ ਲੰਬੇ ਸਮੇਂ ਤੋਂ ਇਹ
ਔਰ
ਇਹ ਇਹ ਬੇੜਾ ਗਰਕ ਹੋ ਗਿਆ, ਬੇੜਾ ਗਰਕ ਹੋ ਗਿਆ।
ਕਈ ਵਾਰ ਚੱਲੇ ਹੋਏ ਨੇ।
ਇਹ ਕੱਲਾ ਜੀਕੇ ਵੈਲੀ ਚ ਨਹੀਂ, ਇਹ ਪੂਰੇ ਲੁਧਿਆਣੇ ਦੇ ਅੰਦਰ ਬੇੜਾ ਗਰਕ ਹੋਇਆ ਹੈ। ਤੁਸੀਂ ਕੋਈ ਪਲਾਟ ਲੈ ਲਿਆ, ਤੁਸੀਂ ਤਿੰਨ ਸਾਲ ਲੇਟ ਬਣਾਉਣ ਲੱਗੇ ਹੋ, ਪਲਾਟ ਲਿਆ ਸੀ ਤੇਰਾਂ ਲੱਖ ਦਾ ਤੇ ਜਦੋਂ ਬਣਾਉਣ ਲੱਗਦੇ ਹੋ ਕਹਿੰਦੇ ਨਾ ਨਾ ਇੱਧਰ ਆਇਆ ਛੇ ਲੱਖ ਰੁਪਈਆ ਹੋਰ ਭਰ, ਡਿਵੈਲਪਮੈਂਟ ਚਾਰਜੇਸ ਦੇ ਸਾਨੂੰ। ਇਹ ਕਿਹੜਾ ਕਾਨੂੰਨ ਆ? ਇਹ ਹਰ ਕਲੋਨੀ ਦੇ ਵਿੱਚ ਕਲੋਨਾਈਜ਼ਰ ਲੁੱਟ ਦਾ ਮੰਜ਼ਰ ਤੇ ਰੋਕਣਾ ਕਿਹਨੇ ਆ? ਰੋਕਣ ਦੀ ਡਿਊਟੀ ਤੇ ਜ਼ਿੰਮੇਵਾਰੀ ਕਿਹਦੀ ਹੈ? ਸਮੇਂ ਦੇ ਹਾਕਮੀ ਲੋਕਾਂ ਦੀ। ਅੱਜ ਹਾਕਮੀ ਲੋਕ ਚੁੱਪ ਕਰਕੇ ਅੱਖਾਂ ਤੇ ਪੱਟੀ ਬੰਨ੍ਹ ਕੇ, ਅੱਖਾਂ ਤੇ ਪੱਟੀ ਕਿਉਂ ਬੰਨ੍ਹੀ ਜਾਂਦੀ ਆ? ਜਿੱਥੇ ਰਲੇਵਾਂ ਹੋ ਜਵੇ, ਜਿੱਥੇ ਲੁੱਟ ਦੇ ਪੈਸੇ ਦੀ ਵੰਡ ਪੈਣ ਲੱਗ ਜਵੇ, ਉੱਥੇ ਫਿਰ ਚੁੱਪੀ ਹੁੰਦੀ ਹੈ। ਇਹ ਚੁੱਪੀ ਦਾ ਕਾਰਨ ਹੈ ਕਿ ਲੋਕਾਂ ਨੂੰ ਇਕੱਠੇ ਹੋਣਾ ਪਿਆ।
ਮੁਹਿੰਮ ਚਲਾਈ ਹੋਈ ਹੈ ਸਰਕਾਰ ਨੇ ਕਿ ਸਰਕਾਰ ਤੁਹਾਡੇ ਦੁਆਰ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਆ ਤੁਸੀਂ ਦੇਖ ਹੀ ਲਿਆ, ਤੁਸੀਂ ਦੀਵਾਰ ਦੀ ਗੱਲ ਕਰਦੇ ਹੋ, ਇਹ ਵਿਚਾਰੇ ਪਹਿਲਾਂ ਐਮ ਐਲ ਏ ਕੋਲੇ, ਫਿਰ ਮਿਨਿਸਟਰ ਕੋਲੇ, ਅਫਸਰਾਂ ਦੇ ਕੋਲੇ ਜਾ ਜਾ ਕੇ ਥੱਕ ਗਏ, ਗੱਲ ਨਹੀਂ ਬਣੀ।
ਇੱਕ ਦੀਵਾਰ ਨਹੀਂ ਬਾਹਰ ਹੈ।
ਸਰਕਾਰ ਕਿਹਦੇ ਦੁਆਰ ਹੈਗੀ ਆ? ਸਰਕਾਰ ਇਹਦੇ ਦੁਆਰ ਆ, ਹੋਰ ਕਿਤੇ ਨਹੀਂ ਹੈਗੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿਚਕਾਰ ਅੱਜ ਬੈਂਸ ਸਾਹਿਬ ਆਏ। ਸਾਨੂੰ ਬੈਂਸ ਸਾਹਿਬ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਮਸਲੇ ਹੱਲ ਹੋਣਗੇ। ਇਸ ਕਰਕੇ ਇਹ ਮਸਲੇ ਆਪਾਂ ਸਾਰਿਆਂ ਨੇ ਰਲ ਕੇ ਇਕੱਠੇ ਹੋ ਕੇ ਹੱਲ ਕਰਾਉਣੇ ਆ, ਨਾ ਕਿ ਇਕੱਲੇ ਇਕੱਲੇ ਬੰਦਾ ਨਹੀਂ ਜਾਵਾਂਗੇ, ਜਿਹਦੇ ਕੋਲ ਨਹੀਂ ਜਾਵਾਂਗੇ ਸਾਨੂੰ ਕੁਝ ਨਹੀਂ ਅੱਗੇ ਮਿਲਿਆ ਤੇ ਅੱਗੋਂ ਮਿਲਣਾ ਵੀ ਨਹੀਂ ਹੈ। ਅੱਗੋਂ ਦੇਖੋ ਸਰਕਾਰ ਦੀ ਗੱਲ ਆ ਰਹੀ ਹੈ, ਇਲੈਕਸ਼ਨ ਸਤਾਈ ਦਾ ਆ ਰਿਹਾ। ਅਸੀਂ ਜੇ ਸਤਾਈ ਦੇ ਵਿੱਚ ਕਾਂਗਰਸ ਨੂੰ ਜਿਤਾਉਂਦੇ ਆ ਤੇ ਕਾਂਗਰਸ ਦੇ ਵਿੱਚ ਸਾਨੂੰ ਪਤਾ ਹੈ ਕਿ ਇੱਥੇ ਤਰੱਕੀ ਹੋਵੇਗੀ, ਕੋਈ ਪ੍ਰੋਜੈਕਟ ਆਉਣਗੇ, ਕੋਈ ਲੋਕਾਂ ਦਾ ਰਹਿਣ ਸਹਿਣ ਬਦਲੇਗਾ। ਇੱਥੇ ਜਿਹੜਾ ਹੈ ਸੜਕਾਂ ਦੇ ਹਾਲ ਦੇਖ ਲਓ, ਬੁਰਾ ਹਾਲ ਹੈ। ਇਹ ਸਰਕਾਰ ਤੁਹਾਡੇ ਦੁਆਰ ਤੇ ਨਹੀਂ, ਸਰਕਾਰ ਤੁਹਾਨੂੰ ਘਰੋਂ ਬਾਹਰ ਕੱਢਣ ਨੂੰ ਫਿਰਦੀ ਹੈ।
ਨਹੀਂ, ਇਸ ਤੋਂ ਪਹਿਲੇ ਤੁਸੀਂ ਕਿੰਨਾ ਕਿੰਨਾ ਕੋਲ ਜਾ ਕੇ ਆਏ ਹੋ?
ਅੱਜ ਕੀ ਹੋਈ ਆ ਮੀਟਿੰਗ?
ਅਸੀਂ ਅਸੀਂ ਸਭ ਤੋਂ ਪਹਿਲਾਂ ਗਏ ਹਾਂ ਜੀ ਸੀਏ ਸਾਹਿਬ ਕੋਲ।
ਸੀਏ ਸਾਹਿਬ ਨੇ ਸਾਨੂੰ ਸੀਪੀ ਸਾਹਿਬ ਕੋਲ ਭੇਜਤਾ। ਸੀਪੀ ਸਾਹਿਬ ਨੇ ਸਾਨੂੰ ਕਿਹਾ ਤੁਸੀਂ ਆ- ਤੁਹਾਡੇ ਕੋਲ ਪੁਲਿਸ ਆ ਜਾਏਗੀ। ਪੁਲਿਸ ਆਈ, ਪਹਿਲੋਂ ਅਸੀਂ ਲਿਆਏ, ਉਹ ਅ, ਪੁਲਿਸ ਚਲੀ ਗਈ, ਫਿਰ ਉਹ ਲੈ ਕੇ ਆ, ਸਾਡੀ ਗੱਲ ਹੀ ਨਾ ਸੁਣੀ ਜਾਏ। ਫਿਰ ਅਸੀਂ ਗਏ ਆ ਇਹਨਾਂ ਕੋਲ, ਹਾਂਜੀ, ਸੰਗੋਵਾਲ ਸਾਹਿਬ ਕੋਲ। ਸੰਗੋਵਾਲ ਸਾਹਿਬ ਪਹਿਲਾਂ ਤਾਂ ਬੜੇ ਖੁਸ਼ ਹੋ ਗਏ, ਬੜੇ ਆਓ ਜੀ, ਆਓ ਜੀ, ਆਓ ਭਗਤ। ਲੇਕਿਨ ਜਦੋਂ ਉਹਨਾਂ ਨੇ ਕਿਹਾ ਆਓ ਚੱਲੀਏ, ਉਹ ਪਤਾ ਰਾਤੋਂ ਰਾਤ ਕੀ ਸੱਪ ਸੁੱਕ ਗਿਆ, ਸਵੇਰੇ ਘਰੋਂ ਨਹੀਂ ਨਿਕਲੇ, ਕਿਤੇ ਘਰ ਹੀ ਨਹੀਂ ਹੈਗੇ। ਸਿੱਧੀ
ਕਿੰਨੇ ਸਾਲ ਤੋਂ ਰਹਿ ਰਹੇ ਹੋ ਜੀ ਤੁਸੀਂ ਇੱਥੇ?
ਇਹਨਾਂ ਨੇ ਤਾਂ ਬਣਾਣੇ ਆ ਜੀ
ਸਾਡਾ ਅਸੀਂ ਅੱਠ ਲਾੜ ਲੱਗਿਆ ਰਿਹਾ ਤੇ ਲੁਧਿਆਣੇ 'ਚ ਪੰਜਾਹ ਸਾਲ, ਪਚਵੰਜਾ ਸਾਲ ਹੋ ਗਏ ਜੀ।
ਹੁਣ ਕਿਸ ਚੀਜ਼ ਕੀ ਚੀਜ਼ ਦੇ ਚਾਰਜਸ ਮੰਗ ਰਹੇ ਹੋ ਜੀ?
ਸ- ਸਾਡੇ ਸਾਡੇ ਜਿਹੜੇ ਪਲਾਟ ਪਏ ਆ, ਅਸੀਂ ਜਿਹੜੇ ਪਲਾਟ ਅੱਠ ਹੀ ਖਰੀਦੇ ਆ, ਉਹਨਾਂ ਦੀ ਡਬਲ ਕੀਮਤ ਮੰਗ ਰਿਹਾ।
ਹੂੰ ਬਣਾਉਣ ਵਾਲੇ।
ਬਣਾ- ਅਹ ਕਹਿੰਦਾ ਡਿਵੈਲਪਮੈਂਟ ਚਾਰਜ ਦਿਓ, ਬਣਾ ਨਹੀਂ ਦੇ ਰਿਹਾ, ਨੀਹਾਂ ਵੀ ਨਹੀਂ ਭਰਨ ਦੇ ਰਿਹਾ।
ਬਣਾ ਨਹੀਂ ਦੇ ਰਿਹਾ।
ਸਾਡੇ ਕੁਝ ਰਜਿਸਟਰੀਆਂ ਨੇ, ਸਾਡੇ ਇੰਤਕਾਲ ਹੋਏ ਹੋਏ ਨੇ, ਸਾਡੇ ਕਬਜ਼ੇ ਨੇ।
ਹੁਣ ਗੱਲਬਾਤ ਹੋਈ ਹੈ ਬੈਂਸ ਸਾਹਿਬ
ਤੁਸੀਂ ਅੱਜ ਬੈ- ਅ, ਬੈਂਸ ਸਾਹਿਬ ਪਹੁੰਚੇ ਨੇ ਉਹਨਾਂ
ਅੱਛਾ ਅੱਛਾ ਉਸ ਤੋਂ ਬਾਅਦ ਅਸੀਂ ਗਏ ਆ ਆਪਣੇ ਮੁੰਡੀਆ ਸਾਹਿਬ ਕੋਲ ਪਹਿਲਾਂ। ਮੁੰਡੀਆ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ, ਉਹ ਵੀ ਨਹੀਂ। ਫਿਰ ਗਏ ਆ ਕੁਲਵੰਤ ਸਿੰਘ ਸਿੱਧੂ ਜੀ ਕੋਲ, ਉਹਨਾਂ ਵੀ ਕਿਹਾ ਤੁਸੀਂ ਜਾ ਕੇ ਕਰ ਲਓ, ਲੇਕਿਨ ਸਾਨੂੰ ਪਤਾ ਵੀ ਉਹ ਇਹ ਵੀ ਇਹਨਾਂ ਦਾ। ਫਿਰ ਅਸੀਂ ਅਖੀਰ ਆ ਕੇ ਬੈਂਸ ਸਾਹਿਬ ਕੋਲ ਗਏ ਕਿ- ਕਿ ਬੈਂਸ ਸਾਹਿਬ ਅੱਗੇ ਹੀ ਮੈਂ ਇਹਨਾਂ ਕੋਲ ਅੱਜ ਜਿਉਂਦੇ ਅਹ, ਅਹ, ਸੀਗੇ ਨਾ ਆਪਣੇ ਅਹ, ਪਹਿਲੋਂ ਅਹ, ਅਹ, ਸੀਗੇ, ਕੀ ਸੀ ਤੁਸੀਂ ਜੀ ਪਹਿਲਾਂ ਕੌਂਸਲਰ ਸੀ।
ਕੌਂਸਲਰ, ਫਿਰ ਐਮਐਲਏ।
ਮੈਂ ਉਦੋਂ ਜਾਂਦਾ ਰਿਹਾ, ਮੈਨੂੰ ਇਹਨਾਂ ਨੇ ਉਦੋਂ ਮੇਰੇ ਕੰਮ ਕੀਤੇ। ਮੈਂ ਇੱਕ ਵਾਰੀ ਇਹਨੂੰ ਕਿਹਾ ਸਾਡੀ ਸੜਕ ਬੜੀ ਮਾੜੀ ਹੈ ਜੀ, ਅਸੀਂ ਦੂਜੇ ਦਿਨ ਨਹੀਂ ਇੱਟਾਂ ਸਟਾਰਟ। ਦੇਖੋ, ਉਸ ਬੰਦੇ ਕੋਲ ਜਾਓ ਜਿਹੜਾ ਬੰਦਾ ਕੰਮ ਕਰਦਾ। ਕੱਲ ਤੁਸੀਂ ਵੋਟਾਂ ਦੇਣੀਆਂ, ਉਸ ਬੰਦੇ ਨੂੰ ਵੋਟ ਦਿਓ ਜਿਹੜਾ ਤੁਹਾਡਾ ਕੰਮ ਕਰੇ, ਨਹੀਂ ਤਾਂ ਕਿਸੇ ਨੂੰ ਵੋਟ ਨਾ ਦਿਓ।
ਜਿਹੜਾ ਗੋਲੀ ਵਾਲਾ ਮਸਲਾ ਸੀ, ਉਹਦੇ ਤੇ ਪੁਲਿਸ ਦੀ ਹਾਲੇ ਤੱਕ ਕੀ ਕਾਰਵਾਈ ਹੋਈ ਹੈ?
ਗੋਲੀ ਇਸ ਅਸੀਂ ਇਕੱਠੇ ਹੋਏ ਸਾਂ, ਕੋਈ ਕਾਰ ਕੋਈ ਕਾਰਵਾਈ ਨਹੀਂ ਹੋਈ, ਕਿਤੇ ਗੋਲੀ ਚੱਲੀ ਨਹੀਂ।
ਸਾਡੀ ਕੰਪਲੇਂਟ ਪਈ
ਆ ਇਹਨਾਂ ਦੇ ਜੀਜਾ ਜੀ।
ਆ ਇਹਨਾਂ ਦੇ ਇਹਨਾਂ ਇਹਨਾਂ ਦੇ ਕੋਲ ਜਿਹੜੀ ਰਿਕਾਰਡਿੰਗ ਹੈਗੀ ਹੈ, ਉਹ ਕਹਿੰਦੇ
ਹੂੰ
ਵਾਇਸ ਰਿਕਾਰਡਿੰਗ ਹੈਗੀ ਸਾਡੇ ਕੋਲ।
ਰਿਕਾਰਡਿੰਗ ਸੁਣ ਲਓ ਜੀ।
ਇੱਕ ਤੁਸੀਂ ਜਨਾਜ਼ਾ ਨਿਕਲਦਾ ਲੁਧਿਆਣੇ ਦੇ ਵਾਸੀਆਂ ਕੋਲੋਂ, ਸਨਅਤਕਾਰਾਂ ਕੋਲੋਂ ਸੁਣ ਲਿਆ। ਗੋਲੀ ਚੱਲੀ ਹੋਵੇ, ਉਹਦੀ ਰਿਕਾਰਡਿੰਗ ਹੋਵੇ, ਗੋਲੀ ਚਲਾਉਣ ਵਾਲੇ ਗੁੰਡਿਆਂ ਦੇ ਵਿਰੁੱਧ ਪੁਲਿਸ ਕੋਈ ਕਾਰਵਾਈ ਨਾ ਕਰੇ, ਕੋਈ
ਫੋਟੋ ਹੈਗੀ ਉਹਦੀ, ਪਛਾਣ ਹੈਗੀ ਬੰਦੇ ਦੀ।
ਪਛਾਣ ਵੀ ਹੈਗੀ ਉਹਨਾਂ ਨੂੰ,
ਕਾਰਵਾਈ ਨਾ ਕਰੇ। ਇਹਦਾ ਮਤਲਬ ਕੀ ਆ ਕਿ ਜਿੰਨਾ ਪੰਜਾਬ ਦੇ ਅੰਦਰ ਗੈਂਗਵਾਰ, ਗੁੰਡਾ ਤੰਤਰ, ਉਹ ਸਰਕਾਰੀ ਸਰਪ੍ਰਸਤੀ ਥੱਲੇ ਆ, ਉਹ ਝਾੜੂ ਦੀ ਸਰਪ੍ਰਸਤੀ ਦੇ ਥੱਲੇ ਲੋਕਾਂ ਦੇ ਨਾਲ ਬੁਰਸ਼ਾਗਰਦੀ ਕਰਦਾ ਫਿਰਦਾ।
ਹੂੰ।
ਕੀ ਮਜਾਲ ਕੋਈ ਬੰਦਾ ਗੋਲੀ ਚਲਾ ਜਾਵੇ ਤੇ ਪੁਲਿਸ ਕਾਰਵਾਈ ਨਾ ਕਰੇ। ਸਾਫ਼ ਤੇ ਸਪਸ਼ਟ ਹੈ ਕਿ ਉਹਨੂੰ ਸੱਤਾਧਾਰੀ ਲੋਕਾਂ ਦੀ ਛਤਰ ਛਾਇਆ, ਇਹੀ ਸਾਰਾ ਕੁਝ ਪੈਸੇ ਪੂਸੇ ਇਕੱਠੇ ਕਰਾਉਣ ਲਈ ਲੋਕਾਂ ਦੇ ਉੱਤੇ ਗੋਲੀਆਂ ਚਲਾ ਰਿਹਾ। ਸਰਪੰਚ ਕਤਲ ਹੋ ਗਿਆ, ਉਹੀ ਸਰਪੰਚ ਜਿਹਨੇ ਉੱਗੋ ਕੋਈ ਦੇ ਮਾੜੇ ਕੰਮਾਂ ਦਾ ਪਰਦਾਫਾਸ਼ ਕੀਤਾ ਮੀਡੀਆ ਦੇ ਸਾਹਮਣੇ, ਤੇ ਚੰਦ ਮਹੀਨਿਆਂ ਬਾਅਦ ਉਹ ਸਰਪੰਚ ਦਾ ਦੁਕਾਨ ਤੇ ਬੈਠੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ।
ਗੋਲੀਬਾਰ ਕਰ।
ਕਿਹਨੇ ਕਰਾਇਆ?
ਸਾਫ਼ ਤੇ ਸਪਸ਼ਟ ਹੋ ਗਈ ਨਾ ਗੱਲ। ਪੰਜਾਬ ਦੇ ਅੰਦਰ ਸਰਕਾਰ ਨਹੀਂ ਹੈਗੀ, ਗੁੰਡਾਗਰਦੀ ਤੇ ਬੁਰਸ਼ਾਗਰਦੀ ਦਾ ਰਾਜ।
ਠੀਕ ਹੈ ਜੀ। ਹਾਂ, ਸੁਣ
ਮੇਰਾ ਨਾਮ ਅਜੇ ਵਰਮਾ ਹੈ, ਜੀ ਕੇ ਵੈਲੀ ਹੈ। ਅਸੀਂ ਦੋ ਹਜ਼ਾਰ ਛੇ ਦੇ ਪਲਾਟ ਲਏ ਹੋਏ ਆ। ਅਸੀਂ ਪੱਚੀ ਸੌ ਰੁਪਏ ਗਜ ਪਲਾਟ ਲਿਆ ਤੇ ਅੱਜ ਦੀ ਡੇਟ 'ਚ ਇਹ ਕਹਿੰਦਾ ਦਸ ਹਜ਼ਾਰ ਰੁਪਏ ਗਜ ਮੈਨੂੰ ਡਿਵੈਲਪਮੈਂਟ ਚਾਰਜ ਦਿਓ ਤੇ ਨਾਨ ਕੰਸਟਰਕਸ਼ਨ, ਜਾਂ ਦਸ ਹਜ਼ਾਰ ਰੁਪਏ ਮੇਰੇ ਤੋਂ ਲੈ ਜਾਓ ਜਾਂ ਦਸ ਹਜ਼ਾਰ ਰੁਪਇਆ ਮੈਨੂੰ ਦੇ ਦਿਓ, ਠੀਕ ਹੈ।
ਅੱਛਾ, ਇਹ ਬਣਾਉਣ ਜਦੋਂ ਅਸੀਂ ਬਣਾਉਣ ਲੱਗੇ ਉਦੋਂ ਪੈਸੇ ਮੰਗੇ ਤੁਹਾਡੇ ਤੋਂ?
ਆ, ਉਦੋਂ ਬੰਦੇ ਭੇਜਤੇ ਨੇ, ਪੱਚੀ ਤੀਹ ਬੰਦੇ ਭੇਜਤੇ। ਇਹ ਉਹ ਕਹਿੰਦੇ ਸਾਡੇ ਪਲਾਟ ਆ, ਸਾਡਾ ਬਿਆਨਾ ਹੋਇਆ।
ਕੀ ਤੁਹਾਡੀ ਜਦੋਂ ਜ਼ਮੀਨ ਲਿੱਤੀ ਸੀ ਉਸ ਟਾਈਮ ਇਹ ਚੀਜ਼ਾਂ ਸਾਰੀਆਂ ਹੋਈਆਂ ਸੀ?
ਕੋਈ ਕੋਈ ਇਹਨਾਂ ਕੋਈ ਐਗਰੀਮੈਂਟ ਨਹੀਂ ਸੀਗਾ। ਜੋ ਕੁਛ ਸੜਕਾਂ ਹੁਣ ਬਣੀਆਂ, ਖੰਭੇ ਲੱਗੇ, ਉਦੋਂ ਵੀ ਲੱਗੇ ਹੋਏ ਸੀ ਦੋ ਹਜ਼ਾਰ ਛੇ ਦੇ ਵਿੱਚ ਵੀ।
ਮਤਲਬ ਤੁਹਾਨੂੰ ਦੱਸਿਆ ਨਹੀਂ ਸੀ ਕਿ ਜੇ ਤੁਸੀਂ ਲੇਟ ਬਣਾਉਂਦੇ ਤਾਂ ਕੋਈ ਪੈਸੇ
ਨਹੀਂ, ਕੁਛ ਵੀ ਨਹੀਂ ਸੀਗਾ ਉਦੋਂ। ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੇ ਜਾ ਕੇ ਉਹਦੇ ਦਸ ਹਜ਼ਾਰ ਰੁਪਏ ਗਜ ਡਿਵੈਲਪਮੈਂਟ ਚਾਰਜ ਮੰਗ ਰਿਹਾ।
ਹੁਣ ਉਹ ਕਿੰਨੇ ਹੁਣ ਹੁਣ ਉਹ ਕਿੰਨੇ ਪੈਸੇ ਮੰਗ ਰਹੇ ਕੀ? ਅਹ, ਹੂੰ।
ਹੁਣ ਮੀਟਿੰਗ ਹੋਈ, ਬੈਂਸ ਸਾਹਿਬ ਵੀ ਪਹੁੰਚੇ ਆ, ਕਲੋਨੀ ਦੇ ਲੋਕਾਂ ਨਾਲ ਮੀਟਿੰਗ ਕੀਤੀ, ਕੀ ਮਸਲਾ?
ਹੁਣ ਬੈਂਸ ਸਾਹਿਬ ਨਾਲ, ਹਾਂ, ਤੋਂ ਬੈਂਸ ਸਾਹਿਬ ਕਹਿੰਦੇ ਅਸੀਂ ਨਾਲ ਆ ਤੁਹਾਡੇ, ਹੁਣ ਕਰਾਂਗੇ ਕੰਮ।
ਤੁਹਾਡੇ ਨਾਲ ਕਿੰਨੇ ਕੁ ਲੋਕ ਨੇ ਜਿਹੜੇ ਇਹਨਾਂ ਨਾਲ ਇਹ ਸਭ ਕੁਝ ਹੋਇਆ?
ਅਸੀਂ ਕੋਈ ਸੱਠ ਕੁ ਬੰਦੇ ਹੈਗੇ ਆ ਇਸ ਟਾਈਮ ਇੱਥੇ, ਤੀਹ ਕੁ ਬੰਦੇ ਤਾਂ ਹੈਗੇ ਹੀ ਆ।
ਜਿਨ੍ਹਾਂ ਕੋਲ ਪੈਸੇ ਮੰਗੇ ਜਾ ਰਹੇ?
ਹਾਂ, ਜਿਹਨਾਂ ਪੈਸੇ ਮੰਗੇ ਆ।
ਕੀ ਮੰਗ?
ਕੀ ਹੁਣ ਤੁਹਾਡੀ ਕੀ ਮੰਗ ਕੀ ਹੈ, ਕੀ ਕਹਿਣਾ ਚਾਹੋਗੇ?
ਸਾਡੀ ਮੰਗ ਤੇ ਇਹੀ ਹੈ ਵੀ ਸਾਡੇ ਸਾਡਾ ਕੋਈ ਚਾਰਜ ਨਹੀਂ ਹੈਗਾ, ਅ, ਲੱਗਣਾ ਨਹੀਂ ਚਾਹੀਦਾ। ਅਸੀਂ ਸੀਏ ਕੋਲ ਵੀ ਗਏ ਸੀ, ਗਲਾੜਾ ਸੀਏ ਕੋਲ। ਉਹ ਕਹਿੰਦੇ ਜੀ ਤੁਹਾਡੇ ਨਾਲ ਕੋਈ ਐਗਰੀਮੈਂਟ ਨਹੀਂ ਹੈਗਾ, ਤੁਹਾਡੇ ਨਾਲ ਪਹਿਲਾਂ ਤਾਂ ਐਗਰੀਮੈਂਟ ਨਹੀਂ ਕੀਤਾ, ਤੁਹਾਡੇ ਤੋਂ ਪੈਸੇ ਮੰਗ ਨਹੀਂ ਸਕਦੇ ਹੈ।
ਨਹੀਂ ਹੱਲ ਹੋਇਆ ਤਾਂ ਅਗਲਾ ਅਗਲਾ
ਕੋਈ ਹੱਲ ਨਹੀਂ ਹੋਇਆ। ਫਿਰ ਅਸੀਂ ਸੰਗੋਵਾਲ ਸਾਹਿਬ ਕੋਲ ਗਏ, ਉੱਥੋਂ ਵੀ ਕੋਈ ਹੱਲ ਨਹੀਂ ਹੋਇਆ। ਫਿਰ ਪੁਲਿਸ ਕੋਲ ਗਏ, ਉੱਥੋਂ ਵੀ ਕੋਈ ਹੱਲ ਨਹੀਂ।
ਹੁਣ ਜੇ ਨਹੀਂ ਹੱਲ ਹੁੰਦਾ, ਜਿਵੇਂ ਬੈਂਸ ਸਾਹਿਬ ਪਹੁੰਚੇ, ਅਗਲਾ ਸੰਘਰਸ਼?
ਅਗਲਾ ਸੰਘਰਸ਼ ਹੁਣ ਲੜਾਂਗੇ ਜੀ, ਹੁਣ ਤਾਂ ਲੜਨਗੇ, ਹੁਣ ਤਾਂ ਮੈਦਾਨ 'ਚ ਉਤਰ ਗਏ ਹਾਂ।